ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਆਂਗੇ। ਇੱਕ ਤਾਂ ਆ ਗਈ ਤਾਜੀ ਸੂਈ ਵੈੜ ਤੇ ਇੱਕ ਆ ਗਈ ਬਾਈ ਕੋਲੇ ਟੌਪ ਕੁਆਲਿਟੀ ਦੀ ਕੱਟੀ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਜਿਹੜੀ ਗੱਲਬਾਤ ਆ ਜਾਓ ਆਪਾਂ ਕਰਦੇ ਹਾਂ ਬਾਈ ਨਾਲ। ਆ ਜਾਓ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ ਜੱਗੇ?
ਹਾਂ ਹਾਂ ਬਾਈ, ਬਹੁਤ ਵਧੀਆ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਬਾਈ ਨਾਂ ਜੱਗਾ, ਪਿੰਡ ਢਿੱਲਵਾਂ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ। ਬਾਈ ਘਰ ਆ ਜਿਹੜਾ ਆਪਣਾ ਆਲੀ ਵਾਲੀ ਸੜਕ ਤੇ ਆ, ਨੇੜੇ ਰਹਿ ਗਿਆ ਆਪਾਂ ਨੂੰ ਤਪਾ ਮੰਡੀ ਚਾਰ ਕਿਲੋਮੀਟਰ ਤੇ ਪੱਖੋਂ ਕੈਂਚੀਆਂ ਰਹਿ ਗਈਆਂ ਆਪਾਂ ਨੂੰ ਅੱਠ।
ਹੂੰ ਠੀਕ ਹੈ।
ਘਰ ਆ ਜਿਹੜਾ ਆਪਾਂ ਨੂੰ ਆਲੀ ਵਾਲੀ ਸੜਕ ਤੇ ਆ, ਬਾਦੀਆਂ ਚ।
ਕੰਟੈਕਟ ਨੰਬਰ ਬੋਲ।
ਛਿਆਸੀ ਨੌ ਸੌ ਨੜਿਨਵੇਂ ਸਤਾਨਵੇਂ ਇੱਕ ਸੌ ਅਠੱਤੀ ਬਾਈ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਿਓ। ਤੇ ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਹਾਂ ਜੱਗਾ, ਕਿਹੜਾ ਸੂਆ ਸੂਈ ਆ?
ਰੀਜਨਲ ਦੂਜਾ ਸੂਆ ਬਾਈ, ਜਮਾ ਰੀਜਨਲ।
ਦੂਜਾ ਸੂਆ ਤੇ ਜਰਸੀ ਆ ਗਈ ਹੈ ਨਾ, ਫੁੱਲ ਕੱਦ ਵਾਲੀ ਹੈ ਨਾ।
ਜਰਸੀ ਬਾਈ ਪੰਜਾਬ ਵਾਲੀ, ਪੂਰੇ ਫੁੱਲ ਵੱਡੇ ਕੱਦ ਵਾਲੀ ਆ ਬਾਈ।
ਸਹੀ ਗੱਲ ਆ।
ਹਾਂ, ਬੱਚਾ ਦਿੱਤਾ ਬਾਈ।
ਤੇ ਬੱਚਾ ਕੀ ਦੇ ਗਈ ਜੱਗੇ? ਬੱਚਾ ਵਸਾ ਦੇ।
ਹਾਂ ਬਾਈ, ਇਹ ਸੂਈ ਆ ਇੱਕ ਕੁ ਵਜੇ ਸੂਈ ਆ ਰਾਤ।
ਠੀਕ ਆ, ਇੱਕ ਵਜੇ ਸੂਈ ਹੈਗੀ।
ਹਾਂ, ਜੇ ਰਾਹ ਪਈ ਆ ਬਾਈ, ਇਹਦੇ ਸਿੱਟੀ ਨਹੀਂ
ਜੇਰ ਬਈ ਆ ਪਈ ਆ ਬੱਠਲ ਚ ਕੰਪਲੀਟ ਆ, ਬੱਚਾ ਵਸਾ ਦੇਗੀ ਕਰਮ ਵਾਲੀ। ਕਿੰਨਾ ਕੁ ਬੋਲਾ ਕੱਢਿਆ ਜੱਗੇ?
ਬਾਈ। ਬੌਲਾ ਬੱਚਾ ਰਜਾ ਕੇ ਦੋ ਕਿਲੋ ਚੋਤਾ ਸੀਗਾ ਤੜਕੇ।
ਠੀਕ ਆ, ਊਂ ਠੰਡੀ ਆ ਪੂਰੀ।
ਹਾਂ, ਐਵੇਂ ਗੱਪ ਮਾਰੀ ਮੋਹਾ, ਕੋਈ ਚੱਕਰ ਹੀ ਨਹੀਂ ਬਾਈ। ਪਿੰਡੋਂ ਹੀ ਬੈਠ ਲਈ ਆ, ਸਤਾਰਾਂ ਅਠਾਰਾਂ ਕਿਲੋ ਦੁੱਧ ਪਹਿਲਾਂ ਦਾ ਦਿੱਤਾ ਹੋਇਆ ਤੇ ਚਵਾਈ ਕੀ ਆ ਨਾ।
ਕਿਆ ਹੂੰ ਲੈ ਠੰਡੀ ਦੇਖ ਯਾਰ ਹਨਾ, ਪਹਿਲਾਂ ਤਾਂ
ਲੈ ਯਾਰ ਬਾਈ, ਬੱਚਾ ਛੱਡਣ ਇਹ ਜਿਹੇ ਨਾ,
ਬਾਹਲੀ ਚੰਗੀ ਚਵਾਈ ਆ ਜੱਗਿਆ ਹਨਾ। ਲੈ ਕਿਆ ਬਾਤ ਆ, ਮੈਂ ਕਹਣਾ ਨਿਬੜਨ ਵਾਲੀ ਚਵਾਈ ਲੱਗੀ ਵੀ ਆ ਕਰਮ ਵਾਲੀ ਨੂੰ ਕਿ ਨਹੀਂ।
ਕਿਆ ਬਾਤਾਂ ਹੀ ਆ ਬਾਈ ਯਾਰ ਚਵਾਈ ਤਾਂ। ਦੋ ਮਿੰਟ ਦੋ ਮਿੰਟਾਂ ਚ ਚਵਾਈ ਹੋ ਜੂ ਬਾਈ, ਦੋ ਮਿੰਟਾਂ ਚ।
ਹੂੰ ਪਹਿਲੀ ਗੱਲ ਤਾਂ ਜੱਗਿਆ ਆਪਾਂ ਥਣ ਦਿਖਾ ਦਈਏ ਮਾੜਾ ਜਿਹਾ, ਹੋਈ ਸਾਈਡ ਤੇ ਲੈ ਥਣ ਦਿਖਾਈਏ ਤੇ ਨਾੜਾਂ ਨੂੜਾਂ ਕਰਮ ਵਾਲੀ ਦੇ ਲਈ ਵੀ ਤੇ ਲੈ ਚੈੱਕ ਕਰੋ ਬਾਈ, ਗੁਲਾਬੀ ਥਣ, ਨਾੜਾਂ ਨੂੜਾਂ ਬੁੰਡ ਵਧੀਆ।
ਦਿਖਾ ਦੇ ਲੈ, ਨਾੜਾਂ ਨੂੜਾਂ ਦਿਖਾ ਦੇ, ਦੇਖ। ਸੋਲਾਂ ਕਿਲੋ ਬਾਈ ਪਹਿਲਾਂ ਨੇ ਦੁੱਧ ਦਿੱਤਾ ਇਹਨੇ।
ਠੀਕ ਆ।
ਘਰੋਂ ਬੈੜਾ ਜਮਾ ਪੂਰੀ ਤਸੱਲੀ ਵਾਲੀ ਆ ਬਾਈ।
ਹੂੰ
ਠੰਡੀ ਠੰਡੀ ਇੰਨੀ ਆ, ਜਿਵੇਂ ਮਰਜ਼ੀ ਚੋਈ ਚੱਲਦਾ।
ਬਰੀਕੀ ਬਹੁਤ ਆ ਹਨਾ, ਤੇ ਲੇਵਾ ਦੇਖੋ ਯਾਰ, ਸਫਾਈ ਦੇਖੋ, ਕਿਆ ਬਾਤ ਆ।
ਬਾਹਲੀ ਬਰੀਕੀ ਆ ਬਾਈ।
ਕਿੰਨਾ ਕੁ ਦੁੱਧ ਦਿੰਦੇ ਲੱਗਿਆ?
ਬਾਈ ਦੁੱਧ ਸੋਲਾਂ ਸਤਾਰਾਂ ਕਿਲੋ ਮੰਨ ਕੇ ਜਿਹੜਾ ਮਰਜ਼ੀ ਲੈ ਜੀ।
ਠੀਕ ਆ।
ਹਾਂ,
ਤੇ ਖੋਲੀ ਬਾਈ, ਤੋਰੀ ਖੋਲ ਕੇ। ਬਾਕੀ ਬਾਈ ਕੱਦ ਫੁੱਲ ਆ, ਪਲੀ ਵੀ ਬਹੁਤ ਆ ਕਿ ਕੋਈ ਇਹ ਨਾ ਮੰਨਿਓ ਕਿਉਂਕਿ ਬਰੀਕੀ ਵਾਲੀ ਵੈੜ ਊਂ ਹੀ ਆਏ ਹਨਾ।
ਨਾ ਨਾ ਬਾਈ, ਬਰੀਕੀ ਵਾਲੀ ਆ ਬਾਈ, ਬਾਕੀ ਇਹ ਸੂਏ ਚ ਆ ਨਾ,
ਲੈ ਫੇਸ ਦਿਖਾ ਦੀ ਮਾੜਾ ਜਿਹਾ। ਦੇਖੋ ਬਾਈ, ਬੋਦੀ ਵਾਦੀ ਫੁੱਲ ਕਮਾਲ ਦੀ, ਚਮਕ ਦਮਕ, ਕਿਆ ਬਾਤ ਆ।
ਬਹੁਤ ਚੰਗੀ ਆ ਬਾਈ।
ਕਿਉਂਕਿ ਦੁੱਧ ਵੀ ਬਾਈ ਗਾੜਾ ਹੋਊਗਾ ਕਿ ਨਹੀਂ ਜੱਗਿਆ?
ਜਮਾ ਜਮਾ ਬਾਈ ਮੈਸਾਂ ਨਾਲ ਦਾ ਪੰਜ ਜ਼ੀਰੋ ਫੈਟ ਵਾਲਾ ਹੋਊ ਬਾਈ,
ਹੂੰ ਮੈਸਾਂ ਨਾਲ ਦਾ ਦੁੱਧ ਹੋਊਗਾ, ਗਾੜਾ ਦੁੱਧ ਹੋਊਗਾ। ਬਾਕੀ ਤੋਰਾ ਤਾਰਾ ਆਪਾਂ ਤੁਹਾਨੂੰ ਚੈੱਕ ਕਰਵਾਉਣਾ। ਇੱਕ ਨੰਬਰ ਤੋਰਾ ਆ ਗਿਆ ਕਰਮ ਵਾਲੀ ਦਾ, ਸੋਹਣਾ ਇਹਦਾ ਢਾਂਚਾ ਹੈਗਾ, ਫਿਕਸ ਹਵਾਨਾ ਲੱਗਿਆ ਵਾ।
ਜਮਾ ਇੱਕ ਨੰਬਰ ਆ ਬਾਈ।
ਜੱਗੇ ਹਵਾਨੇ ਦੀ ਗੱਲ ਕਰੀਏ ਤਾਂ ਮੈਂ ਕਹਣਾ ਬੜਾ ਚੰਗਾ ਆ ਗਿਆ ਨਾ ਬਾਈ, ਮੈਂ ਕਹਣਾ ਨਾ ਕਿਆ ਬਾਤ।
ਇਧਰੋਂ ਵੀ ਦਿਖਾ ਦੇ ਲੇਵਾ ਲੂਵਾ ਦਾ ਬਾਈ, ਕਿਆ ਬਾਤ ਹੀ ਆ ਦੇ। ਨਾੜਾ ਨੂੜਾ ਨਾ ਦੇ ਗੁੰਦਿਆ ਪਿਆ ਲੇਵਾ
ਹੂੰ ਗੁੰਦਿਆ ਪਿਆ, ਗਿੱਠ ਮੂਹਰ ਨੂੰ ਆ ਨਾ।
ਜਮਾ ਬਾਈ ਗਿੱਠ ਪੂਰ ਨੂੰ।
ਸਹੀ ਗੱਲ ਲੈ, ਗਿੱਠ ਪੈਂਦੀ ਆ ਮੂਹਰ ਨੂੰ ਕਰਮ ਵਾਲੀ ਦੇ।
ਤੇ ਠੰਡੀ ਇੰਨੀ ਆ ਬਾਈ, ਭਾਵੇਂ ਇੱਥੇ ਹੀ ਬਹਿ ਜਾ ਲੈ ਤੂੰ, ਕੋਈ ਚੱਕਰ ਹੀ ਨਹੀਂ।
ਲੈ ਯਾਰ ਕਿਆ ਬਾਤ, ਠੰਡੀ ਠੰਡੀ ਦੇਖਾਂ ਐਂ ਖੜ ਜਾਂਦੀ ਆ ਮੌਜ ਨਾਲ ਕਰਮ ਵਾਲੀ।
ਮੈਂ ਕਿਹਾ ਯਾਰ ਕੋਈ ਕਿਸੇ ਪਾਸਿਓਂ ਵੀ ਹਨਾ ਲੈ, ਭਾਵੇਂ ਤੂੰ ਮਗਰ ਦੀ ਬਹਿ ਕੇ ਧਾਰਾ ਮਾਰ ਦੇ ਲੈ।
ਹੂੰ ਲੈ ਮੈਂ ਕਹਿਣਾ ਕੁਛ ਨਹੀਂ ਕਹਿਣਾ, ਬਾਹਲੀ ਠੰਡੀ ਆ ਗਈ ਹੈ ਨਾ।
ਕਿਆ ਬਾਤ ਹੀ ਆ ਯਾਰ, ਇੱਕ ਨੰਬਰ ਆ ਬਾਈ।
ਸਹੀ ਗੱਲ ਆ।
ਪੰਮਾਂ ਦੀ ਜਵਾਕ ਆ ਥੱਲੋਂ ਹੀ ਲੰਘੀ ਜਾਣ, ਚੱਕਰ ਹੀ ਕੋਈ ਨਹੀਂ।
ਹੂੰ ਬਾਕੀ ਬਰੀਡ ਬਹੁਤ ਆ ਯਾਰ ਹਨਾ।
ਬਹੁਤ ਬਰੀਡ ਆ ਬਾਈ, ਦੇ ਫੇਸ ਫੂਸ ਦਿਖਾ ਦੇ, ਚੈੱਕ ਕਰਾ ਦੇ।
ਸਹੀ ਗੱਲ ਆ। ਬਰੀਡ ਬਰੂਡ ਦੇਖ ਸਕਦੇ ਹੋ, ਕੰਨ ਕੁੰਨ ਚੈੱਕ ਕਰ ਲਿਓ, ਛੋਟਾ ਕੰਨ, ਪਲੀ ਸਮੀ ਚੰਗੀ।
ਬਾਕੀ ਕੱਦ ਬਾਈ ਅਮਰੀਕਨ ਵਾਲਾ ਹੈਗਾ, ਜਰਸੀਆਂ ਵਾਲਾ ਦਾ ਕੱਦ ਹੈ ਨਹੀਂ, ਅਮਰੀਕਨ ਵਾਲਾ ਹੈਗਾ।
ਸਹੀ ਗੱਲ। ਤੇ ਜੱਗਿਆ ਮੁੱਲ ਦੱਸ ਫਿਰ ਇਹਦਾ।
ਮੁੱਲ ਬਾਈ ਅਠਵੰਜਾ ਹਜ਼ਾਰ ਰੁਪਈਆ ਇਹਦਾ।
ਹੋ ਜੂ ਥੋੜਾ ਘਣਾ ਮਾਨਤਾਨ।
ਹਾਂ, ਕੋਈ ਗੱਲ ਨਹੀਂ, ਥੋੜਾ ਬਹੁਤਾ ਮਾਨਤਾਨ ਕਰ ਦਾਂਗੇ ਬਾਈ।
ਠੀਕ ਹੈ ਬਾਈ, ਅਠਵੰਜਾ ਹਜ਼ਾਰ ਰੁਪਇਆ ਬਾਈ ਕਹਿੰਦਾ ਬਾਈ ਮੁੱਲ ਆ।
ਹਾਂ, ਜਮਾ ਜਾਇਜ਼ ਮੁੱਲ ਹੀ ਆ ਬਾਈ,
ਹੂੰ ਅਠਵੰਜਾ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਅੱਜ ਆਪਾਂ ਦੇ ਦੇਣੀ ਆ। ਬਾਕੀ ਤੋਰਾ ਧਾਰਾ ਤੁਸੀਂ ਬੈਠਦਾ ਚੈੱਕ ਕਰ ਸਕਦੇ ਹੋ।
ਇੱਕ ਨੰਬਰ ਆ ਬਾਈ ਤੋਰਾ ਤਾਰਾ ਜਮਾ।
ਹੂੰ ਸਹੀ ਗੱਲ ਆ। ਇੱਕ ਨੰਬਰ ਤੋਰਾ ਆ ਗਿਆ, ਬਹੁਤ ਸੋਹਣਾ ਤੋਰਾ, ਮੁੱਲ ਵੀ ਅਠਵੰਜਾ ਹਜ਼ਾਰ ਰੁਪਇਆ ਬਾਈ ਇਹਦਾ।
ਹਾਂ ਬਾਈ, ਜਮਾ ਤਾਜੀ ਸੂਈ ਸਵਾਈ ਜੇਰ ਜੂਰ ਦੀ ਜਮਾ ਯਾਰ ਬਾਈ, ਕਿਸੇ ਪਾਸਿਓਂ ਵੀ ਇੱਕ ਰੁਪਈਏ ਦਾ ਨੁਕਸ ਨਹੀਂ ਬੈਠ ਚ, ਇੱਕ ਰੁਪਈਏ ਦਾ ਵੀ
ਹੂੰ ਬਾਕੀ ਠੰਡੀ ਠੰਡੀ ਤਾਂ ਤੁਸੀਂ ਦੇਖ ਹੀ ਲਈ ਬਾਈ ਨੇ ਕਹੀ। ਹੂੰ ਲੈ ਦੇਖੋ ਬਾਈ, ਫੀਟਿੰਗ ਫੂਟਿੰਗ ਇੱਕ ਨੰਬਰ ਆ ਗਈ। ਤੇ ਜੱਗਿਆ ਇਧਰੋਂ ਦੋ ਨੰਬਰ ਤੇ ਬਾਈ।
ਨਾ ਕੋਈ ਮੋਕ ਮਾਰੇ, ਅਗਲਾ ਕਹਿੰਦਾ ਮੋਕ ਨਾ ਮਾਰੇ, ਨਾ ਕਰਿਆ, ਦੇਖ ਲੈ ਹੁਣ ਫੋਸ ਕਰਿਆ, ਜਮਾ ਓਕੇ ਦੀ ਰਿਪੋਰਟ ਆ ਬਾਈ।
ਹੂੰ ਸਹੀ ਗੱਲ। ਤੇ ਜੱਗੇ ਦੋ ਨੰਬਰ ਤੇ ਨਗੀਨਾ ਕੱਟੀ,
ਹਾਂ ਬਾਈ, ਕੱਟੀ ਆ ਬਾਈ, ਇਹ ਬਹੁਤ ਚੰਗੀ, ਨੀਲੀ ਰਾਵੀ ਦੇ ਟੱਚ ਚ ਆ ਬਾਈ।
ਕਿੰਨੀ ਕੁ ਉਮਰ ਦੀ ਆ ਗਈ?
ਇਹ ਹੋ ਬਾਈ ਤਕਰੀਬਨ ਸਵਾ ਡੇਢ ਸਾਲ ਦੇ ਲਗਭਗ ਬਾਈ।
ਨੀਲੀ ਰਾਵੀ ਦੇ ਟੱਚ। ਠੀਕ ਆ।
ਹਾਂ, ਦੋਨੇ ਅੱਖਾਂ ਬਿੱਲੀਆਂ ਬਾਈ ਇਹਦੀਆਂ, ਦਿਖਾ ਦੇ।
ਹੂੰ
ਸਿੰਗਾਂ ਸੁੰਗਾਂ ਦੀ ਕੁਆਲਿਟੀ ਬਹੁਤ ਚੰਗੀ ਆ, ਜਮਾ ਕੁੰਡੀ ਆ ਬਾਈ, ਐਂ ਮੋੜੂ ਦੇ ਜਮਾ, ਰਿੰਗ ਸਿੰਘ ਮੋੜੂ, ਹਜੇ ਨਿਆਣੀ ਹੈਗੀ।
ਬਾਹਲੀ ਕਮਾਲ ਦੀ ਆ ਗਈ ਹੈ ਨਾ। ਮੈਂ ਕਹਿਣਾ ਰਿੰਗ ਸਿੰਘ ਕਹਿ ਸਕਦਾ ਇਹਨੂੰ, ਜਮਾ ਨਾਲੋਂ ਮੋੜੂ, ਨਿਆਣੀ ਉਮਰ, ਫੇਸ ਅੱਖਾਂ ਦੇਖੋ ਦੋਵਾਂ ਪਾਸੇ ਨੀਲੀਆਂ।
ਆਹ ਦੇਖ ਅੱਖਾਂ ਉੱਖਾਂ ਦਿਖ ਕਰਾ ਦੇ ਚੈੱਕ, ਨੀਲੀਆਂ ਅੱਖਾਂ ਦੀ ਆ।
ਹੂੰ ਚੈੱਕ ਕਰ ਸਕਦੇ ਥਾਣ ਵੀ ਆਪਾਂ ਚੈੱਕ ਕਰਵਾਉਣਾ, ਮਾੜੀ ਲੰਮੇ ਤੌਰ ਤੇ ਜੱਗੇ।
ਤੇ ਥਣ ਦਿਖਾ ਦੇ ਬਾਈ ਮਗਰੋਂ, ਬਹੁਤ ਚੰਗਾ ਥਣ ਤੇ ਸਟਰਕਚਰ ਵੀ ਬਹੁਤ ਚੰਗਾ ਬਈ ਕੱਟੀ ਦਾ।
ਸਹੀ ਗੱਲ ਆ, ਸਟਰਕਚਰ, ਬੋਡੀ weight, ਵਜਨ ਵਜਨ ਬਹੁਤ ਹੈਗਾ, ਚੰਗੀ ਸਾਂਭ ਕੇ ਵਧੀਆ ਤਿਆਰ ਹੋਣ ਵਾਲੀ ਹੈ ਨਾ।
ਜਮਾ ਜਮਾ ਬਾਈ ਪੂਰੀ ਵਧੀਆ ਤਿਆਰ ਹੋਊਗੀ,
ਹੂੰ ਬਾਕੀ ਉਮਰ ਵੀ ਨਿਆਣੀ ਆ ਕਿ ਨਹੀਂ ਹਜੇ?
ਨਿਆਣੀ ਆ ਬਾਈ। ਥਣ ਝੋਲੀ ਚੈੱਕ ਕਰਾ, ਠੰਡੀ ਵਾਲੀ ਆ, ਜਿਵੇਂ ਆਪਾਂ ਕਹਿੰਦੇ ਵੀ ਨੀਲੀ ਨੀਲੀ ਰਾਵੀਆਂ ਦੇਖ ਦਿਖਾ।
ਸਹੀ ਗੱਲ। ਹੂੰ ਬਾਕੀ ਯਾਰ ਪੂਸ ਬੜੀ ਚੰਗੀ ਆ ਨਾ। ਲੈ ਸਹੀ ਗੱਲ ਆ, ਇੱਕ ਨੰਬਰ ਝੋਲੀ ਆ ਗਈ, ਕਿਆ ਬਾਤ।
ਦੰਦਾਂ ਦੀ ਜਮਾ ਕੱਚੀ ਖੀਰੀ ਆ ਬਾਈ, ਜਮਾ ਕੱਚੀ ਖੀਰੀ ਆ।
ਕੱਚੀ ਖੀਰੀ ਆ ਦੰਦੋਂ ਬਾਈ ਕਹਿੰਦਾ ਜਮਾ ਕੱਚੀ ਖੀਰੀ ਆ। ਮੁੱਲ ਇਹਦਾ ਜੱਗੇ
ਇਹਦਾ ਮੁੱਲ ਸਾਢੇ ਬਾਈ ਹਜ਼ਾਰ ਰੁਪਈਆ ਬਾਈ, ਕੋਈ ਗੱਲ ਨਹੀਂ, ਥੋੜਾ ਬਹੁਤਾ ਮਾਣ ਤਾਣ ਹੋਊ।
ਕੁਝ ਥੋੜਾ ਘਣਾ ਮਾਨ। ਠੀਕ ਹੈ ਬਾਈ, ਸਾਢੇ ਬਾਈ ਹਜ਼ਾਰ ਰੁਪਇਆ ਬਾਈ ਕਹਿੰਦਾ ਇਹਦਾ ਮੁੱਲ ਆ ਬਾਈ। ਬਾਕੀ ਥੋੜਾ ਘਣਾ ਮਾਨ ਤਾਣ ਆਇਆ ਕਿ ਇਹਦਾ ਆਪਾਂ ਜ਼ਰੂਰ ਕਰ ਦਿਆਂਗੇ।
ਪੂਰੇ ਚੰਗੇ ਕੱਦ ਕਾਠ ਕਰੂ ਬਾਈ ਕੱਟੀ ਪੂਰਾ ਫੁੱਲ,
ਮੁੱਲ ਵੀ ਖੈਰ ਬਾਈ ਨੇ ਜਾਇਜ਼ ਰੱਖਿਆ, ਕਿਉਂਕਿ ਬਾਈ ਕੱਟੀ ਨਾ ਪਲੀ ਹੋਈ ਪਈ ਆ ਕਿ ਨਹੀਂ ਜੱਗਿਆ?
ਜਮਾ ਜਾਇਜ਼ ਮੁੱਲ ਆ ਬਾਈ, ਜਮਾ ਜਾਇਜ਼
ਹੂੰ ਬਾਕੀ ਪਿੱਠ ਪੁੜੀ ਚੜਾਈ ਚੜੂਈ ਬਹੁਤ ਆ ਯਾਰ ਹਨਾ।
ਪੂਰੀ ਪੂਰੀ ਬਾਈ, ਇੱਕ ਨੰਬਰ ਆ। ਪਿੱਠ ਪੁੜੇ ਦੀ ਵੀ ਪੂਰੀ ਚੰਗੀ ਆ, ਠੰਡੀ ਵੀ ਪੂਰੀ ਆ।
ਹੂੰ ਸਹੀ ਗੱਲ ਆ। ਲੈ ਹੂੰ ਠੰਡੀ ਠੰਡੀ ਕਰਮ ਵਾਲੀ ਫੁੱਲ, ਸਹੀ ਗੱਲ ਆ।
ਲੈ ਥਣ ਦਿਖਾ ਦੇ, ਦੇਖ ਕਿੰਨਾ ਚੰਗਾ, ਦੇਖ
ਥਣ ਤਾਂ ਮੈਂ ਕਹਿਣਾ ਜੱਗਿਆ ਕਹਿਣ ਦੀ ਲੋੜ ਹੀ ਨਹੀਂ ਯਾਰ ਹਨਾ।
ਜਮਾ ਕਿਆ ਬਾਤਾਂ ਬਾਈ। ਸਿੰਘ ਸੁੰਗ ਵੀ ਕੱਟੀ ਦਾ ਬਹੁਤ ਚੰਗਾ ਗਾ।
ਹੂੰ ਸਹੀ ਗੱਲ ਆ, ਸਿੰਘ ਸੁੰਗ ਵੀ ਫੁੱਲ ਚੰਗਾ ਗਾ ਬਾਈ।
ਹਾਂ, ਬਾਕੀ ਜਾਤ ਬਰੀਡ ਵੀ ਬਹੁਤ ਚੰਗੇ ਆ, ਬੱਚੇ ਨੀਲੀ ਰਾਵੀ ਦੇ ਬਹੁਤ ਚੰਗੇ ਪਾਊ।
ਸਹੀ ਗੱਲ ਆ। ਜੇ ਕਿਸੇ ਵੀ ਵੀਰ ਨੂੰ ਬਾਈ ਦੋਨਾਂ ਨਗਾਂ ਚ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਰਿਓ ਕੰਟੈਕਟ।
ਤੇ ਗਾਂ ਵੀ ਬਾਈ ਪੂਰੀ ਫੁੱਲ ਤਸੱਲੀ ਵਾਲੀ ਆ, ਜਿਹੜਾ ਮਰਜ਼ੀ ਬਾਈ ਲੈ ਜੇ ਘਰੇ ਚ, ਉਹਨੂੰ ਨਜ਼ਾਰਾ ਦੇ ਦੂ ਬਾਈ, ਜਿਵੇਂ ਮਰਜ਼ੀ ਲਾ,
ਹੂੰ ਸਹੀ ਗੱਲ ਆ, ਜਿਵੇਂ ਮਰਜ਼ੀ ਬੈਠਾ ਰਹਿ ਕਿ ਨਹੀਂ।
ਕੋਈ ਚੱਕਰ ਹੀ ਨਹੀਂ ਯਾਰ ਪੂਰਾ ਵੀ।
ਸਹੀ ਗੱਲ ਆ ਬਾਈ। ਤੇ ਬਾਈ ਨਾਲ ਕਰਿਓ ਕੰਟੈਕਟ ਬਾਈ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।